ਮਿੱਤਰ ਪਿਆਰਿਓ, ਤੁਹਾਨੂੰ ਡੀ I ਦਿਖਾਉਣੇ ਆ ਦੋ ਸੌ ਪੈਂਹਠ ਤੇ ਮਾਡਲ ਹੈਗਾ ਦੋ ਹਜ਼ਾਰ ਪੂਰਾ ਤੇ ਡਿਮਾਂਡ ਦੋ ਲੱਖ ਦਸ ਹਜ਼ਾਰ ਰੁਪਈਆ ਹੈ ਤੇ ਹਰਿਆਣਾ ਨੰਬਰ ਆ ਗਿਆ ਹਨਾ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ ਕੈਮਰੇ 'ਚ। ਟਰੈਕਟਰ ਹੈ ਬਾਈ ਗੁਰਜੀਤ ਦਾ ਤੇ ਆਪਾਂ ਪੂਰੀ ਗੱਲਬਾਤ ਕਰਨੀ ਹੈ ਠੋਕ ਕੇ। ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਤੂੰ ਸੁਣਾ ਕੀ ਹਾਲ?
ਠੀਕ ਠਾਕ ਹੋ?
ਠੀਕ ਠਾਕ, ਚੜ੍ਹਦੀ ਕਲਾ ਚ ਵਾਹਿਗੁਰੂ ਜੀ।
ਚੜ੍ਹਦੀ ਕਲਾ। ਤੇ ਅੱਜ ਕਿੰਨੇ ਲੈ ਕੇ ਆਏ ਹੋ ਟਰੈਕਟਰ ਫਿਰ?
ਅੱਜ ਟਰੈਕਟਰ ਮਾਰਕੀਟ 'ਚ ਤਾਂ ਇੱਕੋ ਹੀ ਲਿਆਂਦਾ, ਦੋ ਟਰੈਕਟਰ ਘਰੇ ਖੜੇ ਆ।
ਦੋ ਘਰੇ ਖੜੇ ਆ।
ਹਾਂਜੀ।
ਅੱਛਾ, ਤੇ ਜੇ ਇਹਦੀ ਗੱਲ ਕਰੀਏ ਆਪਾਂ, ਇਹਦੀ ਦੇ ਦਿਓ ਡਿਟੇਲ ਪਹਿਲਾਂ, ਟਾਇਰਾਂ ਨੂੰ ਦੱਸ ਦਿਓ ਆਪਾਂ ਨੂੰ।
ਇਹਦੀ ਇਹਦੀ ਡਿਟੇਲ ਇਹ ਆ ਵੀ ਪਿਛਲੇ ਟਾਇਰ ਆ ਜਿਹੜੇ ਅਪੋਲੋ ਕੰਪਨੀ ਦੇ ਆ, ਨੱਬੇ ਪੈਸੇ ਟਾਇਰ, ਪਚਾਸੀ ਪੈਸੇ ਟਾਇਰ ਆ ਪੈਂਦੇ ਆ ਜੀ।
ਅੱਛਾ ਜੀ।
ਮੂਹਰਲੇ ਟਾਇਰ ਜੇਕੇ ਸੋਨਾ ਨੰਬਰ ਇੱਕ ਹੈ ਜੀ, ਨਵੇਂ ਆਏ ਆ ਵਰਗੀ ਹੈ ਬਿਲਕੁਲ ਹੀ।
ਅੱਛਾ ਜੀ।
ਟਰੈਕਟਰ ਬਿਲਕੁਲ ਪਹਿਲੇ ਘਰ ਦਾ ਟਰੈਕਟਰ ਹੈ, ਪਹਿਲੀ ਫਸਟ ਪਾਰਟੀ ਦਾ ਟਰੈਕਟਰ ਹੈ।
ਅੱਛਾ।
ਟਰੈਕਟਰ ਸਾਰਾ ਰੁਪਈਏ ਦਾ ਰੁਪਈਆ ਨਵਾਂ ਨਕੋਰ ਟਰੈਕਟਰ ਹੈ। ਇੰਜਨ ਗੇਅਰ ਦਾ ਫੁੱਲ ਗਾਰੰਟੀ ਹੈ, ਬੰਦਾ ਬਾਹ ਕੇ ਲੈ ਸਕਦਾ ਹੈ।
ਅੱਛਾ। ਅੱਛਾ।
ਬੈਟਰੀ ਬਿਲਕੁਲ ਓਕੇ ਪੋਜੀਸ਼ਨ 'ਚ ਹੈ, ਪੋਜੀਸ਼ਨ 'ਚ ਹੈ।
ਓਕੇ ਪੋਜੀਸ਼ਨ 'ਚ ਹੈ।
ਇਹ ਨਹੀਂ ਹੈਗਾ ਵੀ ਦੋ ਸਾਲ ਮਾਰ ਕੇ ਤੇ ਮੁੜ ਕੇ ਧੱਕਾ ਲਾਉਣਾ, ਉਹ ਜਿਹਾ ਕੰਮ ਨਹੀਂ ਹੈਗਾ।
ਅੱਛਾ।
ਹੈਗਾ ਚੜ੍ਹਦੀ ਕਲਾ ਜੀ ਰਹੂਗਾ। ਇੱਥੇ ਹੀ ਬੰਦਾ ਹਜ਼ਾਰ ਸਾਲ ਮਾਰੇ ਫੇਰ ਆਪਾਂ ਨੂੰ ਕਹੇ ਵੀ ਭਾਈ ਕਿਸ ਤਰ੍ਹਾਂ ਹੈ, ਬੈਟਰੀ ਕਿੱਦਾਂ ਦੀ ਹੈ।
ਬੈਟ ਹਾਂ ਵੀ ਬੈਟਰੀ ਕਿੱਦਾਂ ਦੀ ਹੈ ਨਾ। ਤੇ ਮੰਨ ਲਓ ਵੀ ਜਿਹੜਾ ਲੈ ਜਾਊਗਾ ਤੇ ਐਸ਼ ਕਰੂਗਾ ਤੇ ਉੱਤੇ ਪੈਸੇ ਪੂਸੇ ਕਿਸੇ ਪਾਸੇ ਲਾਉਣ ਦੀ ਕੋਈ ਜ਼ਰੂਰਤ ਪੈਣੀ ਨਹੀਂ ਹੈ ਨਾ।
ਕੋਈ ਬਾਈ ਜੀ ਜਾ ਕੇ ਚੁੱਪ ਕਰਕੇ ਕੱਲਾ ਮੁਗਲਲ ਬਦਲ ਕੇ ਤੇ ਜੋੜ ਲੈ ਤੇ ਮੇਰੇ ਘਰੇ ਵੀ ਟਰੈਕਟਰ ਬਾਹ ਕੇ ਲੈ ਕੇ ਜਾਵੇ ਬੰਦਾ, ਮੇਰਾ ਮਨ ਫੇਰ ਖੁਸ਼ ਹੋਊਗਾ,
ਹਾਂ, ਜੋੜ ਦੇ ਹਨਾ। ਅੱਛਾ, ਕਹਿਣ ਦਾ ਮਤਲਬ ਵੀ ਤੁਸੀਂ ਆਪਦੀ ਤਸੱਲੀ ਕਰ ਲਈ ਪੂਰੀ।
ਤਸੱਲੀ ਕਰ ਲੈ। ਮੈਂ ਫੇਰ ਮੇਰਾ ਮਨ ਨੂੰ ਮੰਨੂਗਾ ਵੀ ਬੰਦਾ ਇਹਨੂੰ ਟਰੈਕਟਰ ਦਾ ਤਸੱਲੀ ਨਾਲ ਦਿੱਤਾ ਹੈਗਾ।
ਅੱਛਾ।
ਹਾਂਜੀ ਹਾਂਜੀ
ਹੂੰ, ਪਹਿਲਾਂ ਪੂਰੀ ਬਾਹ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਹਨਾ।
ਕਰਕੇ। ਹਾਂਜੀ ਹਾਂਜੀ ਹਾਂਜੀ।
ਹੂੰ, ਤੇ ਡਿਮਾਂਡ ਇਹਦੀ ਹੈਗੀ ਹੈ ਦੋ ਲੱਖ ਦਸ ਹਜ਼ਾਰ ਰੁਪਈਆ ਹਨਾ।
ਦੋ ਲੱਖ ਦਸ ਹਜ਼ਾਰ ਜੀ।
ਅੱਛਾ, ਤੇ ਫਿਰ ਕਿੱਥੋਂ ਕੁ ਤੱਕ ਕਰ ਦਿਓਗੇ ਇਹ?
ਇਹ ਮੌਕੇ ਦੇ ਰੇਟ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਦਾ ਜੀ।
ਇੱਕ ਲੱਖ ਨੱਬੇ ਹਜ਼ਾਰ ਦਾ।
ਹਾਂਜੀ।
ਤੇ ਐਨ ਓ ਸੀ ਤਾਂ ਨਹੀਂ ਇਹਦੀ ਮਿਲਣੀ ਹੈ ਨਾ?
ਨਹੀਂ ਜੀ, ਐਨ ਓ ਸੀ ਨਹੀਂ ਮਿਲਣੀ ਕਿਉਂਕਿ ਮਾਡਲ ਨੀਵਾਂ ਚਲਿਆ ਗਿਆ।
ਹੂੰ।
ਐਫੀਡੇਵਿਟ ਮਿਲੇਗਾ, ਐਫੀਡੇਵਿਟ ਆਨਲਾਈਨ ਦਿਆਂਗੇ।
ਅੱਛਾ, ਆਨਲਾਈਨ ਐਫੀਡੇਵਿਟ ਦੇ ਦਿਓਗੇ।
ਹਾਂਜੀ ਹਾਂਜੀ,
ਅੱਛਾ, ਪੇਂਟ ਪੂੰਟ ਤਾਂ ਕਿਸੇ ਪਾਸੇ ਸਾਰਾ ਓਰੀਜਨਲ ਹੀ ਜਿੰਨਾ ਹੈਗਾ ਨਾ, ਹਨਾ?
ਬਿਲ ਬਿਲਕੁਲ ਓਰੀਜਨਲ ਜੀ। ਹਾਂਜੀ
ਹੂੰ, ਪੂਰੇ ਸਮੇਂ ਘਰੋਂ ਆਏ ਦੋਸਤੋ, ਦੇਖ ਲਓ। ਤੇ ਆਪਣਾ ਤੁਹਾਨੂੰ ਟਰੈਕਟਰ ਦਿਖਾਉਂਦੇ ਹਾਂ, ਟਰੈਕਟਰ ਦੀ ਕੰਡੀਸ਼ਨ ਮਗਰਾੜਾ ਮਗਰੂੜਾ ਦੀ ਦਿਖਾਉਂਦੇ ਹਾਂ, ਟਿਊਬਾਂ ਦੀ ਹੈ ਨਾ। ਤੇ ਜੇ ਗੱਲ ਕਰੀਏ ਪਿਛਲੇ ਹਿੱਸੇ ਦੀ ਤਾਂ ਪਿਛਲੇ ਹਿੱਸੇ ਤੋਂ ਵੀ ਆਪਾਂ ਤੁਹਾਨੂੰ ਲੰਘ ਕੇ ਟਰੈਕਟਰ ਦਿਖਾਉਂਦੇ ਹਾਂ ਹਨਾ। ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਪੂਰਾ ਸਮਿਆ ਹੋਇਆ ਹੈ ਤੇ ਇੱਕੋ ਘਰੇ ਖੇਤੀਬਾੜੀ ਤੇ ਚੱਲਿਆ ਹੋਇਆ ਟਰੈਕਟਰ ਹੈ ਇਹ। talwanditractormela ਤੇ ਆਇਆ ਤੇ ਬਾਈ ਹੋਰਿਆਂ ਕੋਲੇ ਟਰੈਕਟਰ ਜਿਆਦੇ ਇਹ ਡੀ I, ਤੁਸੀਂ ਜਿਆਦੇ ਡੀ I ਉਹ ਕਰਦੇ ਹੋ ਨਾ ਜੀ?
ਹਾਂਜੀ।
ਤੇ ਹੋਰ ਵੀ ਖੜੇ ਆ ਘਰੇ ਡੀ I?
ਹੋਰ ਟਰੈਕਟਰ ਦੋ ਦੋ ਖੜੇ ਆ ਜੀ, ਇੱਕ ਚਾਰ ਸੌ ਪਝੱਤਰ ਖੜਾ, ਇੱਕ ਦੋ ਸੌ ਪੈਂਹਠ ਹੀ ਹੋਰ ਖੜਾ।
ਅੱਛਾ।
ਚਾਰ ਸੌ ਪਝੱਤਰ ਹੈਗਾ ਦੋ ਹਜ਼ਾਰ ਤਿੰਨ ਮਾਡਲ ਜੀ, ਤੇ ਦੋ ਸੌ ਪੈਂਹਠ ਦੋ ਹਜ਼ਾਰ ਮਾਡਲ ਹੀ ਹੈ ਜੀ।
ਅੱਛਾ। ਦੋ ਸੌ ਪੈਂਹਠ ਦੋ ਹਜ਼ਾਰ ਮਾਡਲ, ਵਧੀਆ ਕੰਡੀਸ਼ਨ ਦੇ ਆ ਉਹ ਵੀ।
ਹਾਂਜੀ ਹਾਂਜੀ, ਪੂਰੀ ਇਹ ਸੇਮ ਕੰਡੀਸ਼ਨ ਹੈ ਜੀ ਉਹਨਾਂ ਦੀ ਵੀ, ਕੋਈ ਦਿੱਕਤ ਨਹੀਂ।
ਅੱਛਾ, ਤੇ ਉਹ ਫਿਰ ਕੀ ਗੱਲ ਹੋ ਗਈ ਐਤਕੀ ਕਿ ਇਕੱਲੇ ਜਣੇ ਆਏ ਹੋ?
ਉਹ ਅੱਜ ਬੰਦਾ ਹੈ ਨਹੀਂ ਸੀ ਤੇ ਮੈਂ ਇਕੱਲਾ ਹੋਣ ਕਰਕੇ ਮੰਡੀ ਨਹੀਂ ਆਏ, ਕਿਉਂਕਿ ਆਪਣੇ ਕੋਲੇ ਘਰੇ ਵੀ ਵੀਰ ਆ ਜਾਂਦੇ ਆ ਖਰੀਦਣ ਵਾਲੇ, ਤੇ ਉਹ ਬਾਪੂ ਬੈਠਾ ਵੇਚ ਬੂਚ ਲੈਂਦਾ।
ਅੱਛਾ। ਅੱਛਾ। ਅੱਛਾ, ਠੀਕ ਹੈ, ਤੇ ਉਹਨਾਂ ਦੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਕੀ ਹੈ?
ਅਹ ਲਗਭਗ ਸੇਮ ਹੀ ਆ, ਕੋਈ ਪੈਸੇ ਤੋਂ ਪੈਸਿਆਂ ਦਾ ਫਰਕ ਹੋ ਸਕਦਾ ਹੈਗਾ।
ਅੱਛਾ।
ਸੇਮ ਹੀ ਅਪੋਲੋ ਕੰਪਨੀ ਦੇ ਉਹਦੇ ਟਾਇਰ ਆ, ਆਹੀ ਚੀਜ਼ ਹੈ ਸੇਮ।
ਅੱਛਾ, ਸੇਮ ਹੀ ਹੈ।
ਹਾਂਜੀ ਹਾਂਜੀ।
ਅੱਛਾ, ਤੇ ਉਹ ਵੀ ਫਸਟ ਪਾਰਟੀ ਹੈ। ਨੰਬਰ ਕਿੱਥੋਂ ਦੇ ਉਹ ਸੱਚ?
ਉਹ ਨੰਬਰ ਚਾਰ ਸੌ ਪਚੱਤਰ ਪੰਜਾਬ ਹੈ, ਦੋ ਸੌ ਪੈਂਹਠ ਹਰਿਆਣਾ ਹੀ ਹੈ ਜੀ।
ਦੋ ਸੌ ਪੈਂਹਠ ਹਰਿਆਣੀ ਹੈ।
ਹਾਂਜੀ ਹਾਂਜੀ।
ਬਾਕੀ ਦੂ ਇਹ ਉਹ ਪੰਜਾਬ ਆ ਗਿਆ ਹਨਾ।
ਹਾਂਜੀ ਹਾਂਜੀ, ਉਹ ਲਗਭਗ ਮੇਰੇ ਹਿਸਾਬ ਨਾਲ ਬਠਿੰਡਾ ਨੰਬਰ ਹੀ ਹੈ ਜੀ।
ਅੱਛਾ।
ਹਾਂਜੀ ਹਾਂਜੀ।
ਹਾਂ, ਬਾਕੀ ਇਹ ਧਿਆਨ ਨਹੀਂ ਹੋਣਾ ਇੰਨਾ ਹਨਾ ਕਈ ਵਾਰੀ।
ਆਹ ਕਈ ਵਾਰੀ ਇਹ ਹੁੰਦਾ ਮਤਲਬ ਕਾਪੀ ਕਾਗਜ਼ ਸਾਂਭੇ ਪਏ ਹੁੰਦੇ ਆ ਤੇ ਉਹ ਲਿਖਿਆ ਨਹੀਂ ਹੁੰਦਾ, ਲਿਖਿਆ ਨੰਬਰ ਦਾ ਯਾਦ ਰਹਿ ਜਾਂਦਾ। ਜਿਵੇਂ ਹੁਣ ਇਹਦੇ ਤੇ ਲਿਖ- ਫੁੱਲ ਲਿਖਿਆ ਗਿਆ ਤਾਂ ਇਹ ਹੁਣ ਯਾਦ ਆ ਆਪਣੇ।
ਇਹ ਯਾਦ ਹੈ ਹਨਾ।
ਹਾਂਜੀ ਹਾਂ।
ਹੂੰ, ਤੇ ਉਹ ਫਿਰ ਲਿਆਉਂਗੇ ਅਗਲੀ ਮੰਡੀ?
ਹਾਂਜੀ, ਅਗਲੀ ਮੰਡੀ ਲੈ ਕੇ ਆਵਾਂਗੇ।
ਅਗਲੀ ਮੰਡੀ ਲਿਆਉਂਗੇ ਹਨਾ। ਤੇ ਇਹ ਆਉ ਜੂਗਾ ਇੱਕ ਨੱਬੇ ਦਾ ਹਨਾ।
ਹਾਂਜੀ, ਇੱਕ ਨੱਬੇ ਦਾ।
ਇੱਕ ਨੱਬੇ ਦਾ ਟਰੈਕਟਰ। ਇਹ ਇੱਥੇ ਚੱਲਦੇ ਹੋ ਤਲਵੰਡੀ ਕੇ?
ਨਹੀਂ, ਲਗਭਗ ਟਰੈਕਟਰ ਘਰੇ ਵੀ ਲੈ ਜਾਂਦੇ ਆ ਤੇ ਜੇ ਕਿਤੇ ਮਤਲਬ ਜਿਵੇਂ ਅੱਜ ਕੱਲਾ ਤੇ ਜੇ ਨਹੀਂ ਹੁੰਦਾ ਤਾਂ ਫਿਰ ਇਹਨੂੰ ਛੱਡ ਵੀ ਦਿੰਦੇ ਆ, ਪਰ ਤਕਰੀਬਨ ਘਰੇ ਹੀ ਮਿਲਦਾ ਟਰੈਕਟਰ ਆਪਾਂ ਨੇ।
ਅੱਛਾ
ਹਾਂਜੀ।
ਅੱਛਾ, ਤੇ ਤੁਹਾਡਾ ਲਾਸਟ ਤੇ ਫੋਨ ਤੇ ਐਡਰੈਸ?
ਮੇਰਾ ਨਾਮ ਹੈ ਗੁਰਜੀਤ ਸਿੰਘ ਜੀ, ਪਿੰਡ ਮੇਰਾ ਮੀਆਂ ਬਠਿੰਡੇ ਤੇ ਬਾਦਲ ਰੋਡ ਤੇ ਪੈਂਦਾ ਹੈ।
ਅੱਛਾ।
ਤੇ ਨੰਬਰ ਹੈ ਮੇਰਾ ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਸੌ ਚਾਲੀ ਜੀ।
ਤੇ ਇੱਥੇ ਅੰਕਲ ਆਪਣੀ ਮੰਡੀ ਹੈ ਜਿਹੜੀ ਹਨਾ, ਇਹ ਕਿੰਨੇ ਨੰਬਰ ਮੰਡੀ ਵੱਜਦੀ ਹੈ ਇਹ?
ਇਹ ਸੱਤ ਨੰਬਰ ਪਲਾਟ ਹੈ ਜੀ, ਪਲਾਟ ਪੰਜਾਬੀ ਢਾਬੇ ਦੇ ਬਿਲਕੁਲ ਸਾਹਮਣੇ ਜੀ।
ਸੱਤ ਨੰਬਰ ਪਲਾਟ ਹੈ ਹਨਾ। ਤੇ ਦੋਸਤੋ ਨੰਬਰ ਤੁਹਾਡੇ ਕੋਲੇ ਆ ਗਿਆ ਤੇ ਮੰਡੀ ਦਾ ਜਿਹੜਾ ਐਡਰੈਸ ਹੈ ਉਹ ਵੀ ਮਿਲ ਗਿਆ ਤੇ ਘਰ ਦਾ ਐਡਰੈਸ ਆ ਉਹ ਵੀ ਆ ਗਿਆ ਹਨਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, thank you ਭਰਾ।